ਸੋ ਹਾਂਜੀ ਮਿੱਤਰੋ, ਕੀ ਹਾਲ ਚਾਲ? Welcome back to my new vlog. ਸੋ ਅੱਜ ਦੇ ਵਲੌਗ ਦੇ ਅੰਦਰ ਤੁਹਾਡਾ ਸਵਾਗਤ ਹੈ। ਤੇ ਬਾਬਿਓ, ਗੁੱਡੀ ਗਾਡੀ ਵਾਧੂ ਉੱਡਣ ਦੀ, ਵੇਖ ਹੀ ਸਕਦੇ ਜੇ। ਤੇ ਧੁੱਪ ਚੜ੍ਹੀ ਨਹੀਂ ਆ ਤੇ ਹਵਾ ਵਾਧੂ ਵਗਣ ਦੀ ਆ। ਤੇ ਗੁੱਡੀ ਗਾਡੀ ਵੀ ਉਹ ਵੇਖੋ ਉੱਡਣ ਦੀ ਆ। ਤੇ ਆਪਣੇ ਕੋਲ ਇੱਕ ਵੀ ਨਹੀਂ ਗੁੱਡੀ ਹੈਗੀ। ਤੇ ਹੁਣ ਅੰਗਦ ਬੁਲਾਉਣ ਡਿਆ ਥੱਲੇ, ਤੇ ਪਹਿਲਾਂ ਜਾਂਦੇ ਉਹਦੇ ਕੋਲ ਤੇ ਫੇਰ ਤੁਹਾਨੂੰ ਮਿਲਦੇ ਆ। ਬਾਬੇ, ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆ। ਵੇਖੋ, ਖੁੱਡਾਂ ਕੀਤੀਆਂ ਚੂਹਿਆਂ ਨੇ, ਇੱਧਰ ਵੀ ਕੀਤੀ ਆ ਜੀ। ਆਹ ਵੇਖੋ, ਵੇਖੋ ਖੁੱਡਾਂ ਬਾਬਿਓ ਕਿੰਨੀਆਂ ਮੋਟੀਆਂ ਮੋਟੀਆਂ ਜੇ। ਹਜੇ ਵਾਧੂ ਆ ਖੁੱਡਾਂ ਇਹਦੇ ਚ, ਚੂਹਿਆਂ ਨੇ ਕੀਤੀਆਂ ਵਾ। ਤੇ ਆਹ ਹਰਮਨ ਨੇ ਸਬਜ਼ੀ ਉਗਾਈ, ਵੇਖ ਸਕਦੇ ਅਮਰੂਦ ਆ। ਬਾਬੇ, ਇੱਕ ਗੁੱਡਾ ਵੀ ਆਉਂਦਿਆ ਜੀ, ਉਹ ਵੇਖੋ ਗੁੱਡਾ ਆਉਂਦਿਆ ਜੇ ਇੱਕ। ਉਹ ਦੋਵੇਂ ਬਹੁਤ ਹੋ ਗਏ ਮੇਰੇ ਹਿਸਾਬ ਨਾਲ, ਨਹੀਂ ਇੱਕ ਹੀ। ਤੇ ਹੁਣ ਇਹ ਆਪਣੇ ਕੋਠੇ ਵੱਲ ਜੇ, ਕੋਠੇ ਮੈਂ ਜਾ ਨਹੀਂ ਸਕਦਾ ਕਿਉਂਕਿ ਲੀਰ ਵੱਜੀ ਆ। ਤੇ ਗਲੀ 'ਚੋਂ ਹੀ ਵੇਖਦੇ ਆ, ਲੁੱਟਦੇ ਗੁੱਡਾ ਇੱਕ ਅੱਧਾ ਗਲੀ 'ਚੋਂ ਹੀ। ਅੰਗਦ ਵੀਰ ਵੀ ਆ ਗਿਆ ਜੀ। ਹਾਂ ਦੱਸ।
ਲਿਆਓ ਕੋਈ ਗੁੱਡੀ ਗੱਡੀ ਲਈਏ।
ਹੈਂ?
ਲਿਆਓ, ਮੈਂ ਕਿਹਾ ਕੋਈ ਗੁੱਡੀ ਗੱਡੀ ਲਈਏ।
ਗੁੱਡੀ ਗਾਡੀ ਮੈਂ ਆਪ ਲਿਆਉਣੀ ਆ। ਤੇ ਬਾਬੇ, ਆਪਣਾ ਨੀਲ ਵੀਰ ਵੀ ਆ ਗਿਆ ਜੇ ਤੇ ਹੁਣ ਅਸੀਂ ਗੁੱਡੇ ਲੈਣ ਚੱਲੇ ਆ। ਇਹ ਮੁੰਡਾ ਪਿੱਛੇ ਆਉਣ ਡਿਆ ਈ। ਕੀ ਹਾਲ ਹੈ?
ਅੱਗੇ ਡੱਬਲ ਗਿਆ ਤੇ ਅੱਗੇ ਸ਼ੂਰੀਅਲ ਦੀ ਡੋਰ ਪੈਣ।
ਸ਼ੂਰੀਅਲ ਦੀ ਡੋਰ ਪੈਣ ਦੀ ਭਰਾ, ਮੈਂ ਉਹੀ ਖਲੋਤਾ ਸੀ ਉੱਥੇ, ਖਲੋਤਾ ਸੀ ਉੱਥੇ ਮੈਂ।
ਉੱਥੇ ਪੈਣ ਦੀ ਮਾਮਾ, ਥੱਲੇ ਡਿੱਗ ਗਈ।
ਆਹੋ, ਚੱਲ ਚੱਲੀਏ।
35 ਦੇ ਗੁੱਡੇ ਆ।
ਕਿੰਨੇ ਦੇ? ਕਿਹਦੇ ਆ ਤੇਰੇ?
ਨਹੀਂ, ਮੇਰੇ ਤਾਂ।
ਹਰਸ਼ਬਾ ਦੇ? ਅੱਛਾ। ਗੁੱਡੇ ਬਾਬੇ ਅਸੀਂ ਲੈ ਲਏ ਆ ਤੇ ਵੇਖ ਕੇ ਇੱਕ ਭੂਤੀ ਦੇ ਦੋ 10-10 ਵਾਲੇ ਲਏ ਆ। ਤੇ ਆਹ ਵੇਖੋ, ਉਹ ਕਹਿੰਦਾ ਪਾਟਾ ਨੋਟ ਚੱਲਣਾ ਨਹੀਂ ਆ। ਤੇ ਬਾਬੇ ਉਹ ਚੱਲ ਤੇ ਜਾਣਾ, ਥੋੜ੍ਹਾ ਜਿਹਾ ਹੀ ਆ ਬਸ। ਚੱਲ ਫੜ ਫਿਰ, ਕੋਈ ਨਹੀਂ, ਨਹੀਂ ਚੱਲੂਗਾ ਤੇ। ਬਾਬੇ, ਗੁੱਡੇ ਹੀ ਲੈ ਆਂਦੇ ਆ ਤੇ ਹੁਣ ਗੱਟੂ ਲੈ ਕੇ ਚੱਲੀਏ ਨੀਲ ਘਰ, ਫਿਰ ਉੱਥੇ ਜਾ ਕੇ ਡਾਹਨੇ ਗੁੱਡੀ ਗਾਡੀ। ਬਾਬੇ, ਗੱਟੂ ਹੀ ਲਿਆ, ਹੁਣ ਚੱਲੇ ਅਸੀਂ ਨੀਲ ਹੁਣਾਂ ਘਰੇ। पल पल जीना मुहाल मेरा तेरे बिना इस शेप। ਨੀਲ। ਬਾਬੇ, ਕਦੋਂ ਨਾ ਚੱਲੀ। ਨੀਲ ਉੱਪਰ ਆ।
ਹੈ ਨਹੀਂ ਆਏ।
ਤੇ ਵੀਰ ਵੀ ਆਪਣਾ ਹੁਣ ਗੁੱਡਾ ਉਡਾਉਣ ਡਿਆ ਜੇ। ਗੱਟੂ ਤੇ ਤੁਸੀਂ ਵੇਖ ਹੀ ਸਕਦੇ ਆ, ਹੈਗਾ ਗੜਮ ਗਾੜਿਆ ਜੇ, ਪਰ ਗੁੱਡੀਆਂ ਵਾਧੂ ਝਾੜਦੀਆਂ ਵਾ। ਆ ਹੁਣੇ ਜਿਹੜੀ ਲੁੱਟ ਕੇ ਲਿਆਂਦੀ ਸੀ ਨਾ, ਉਹੀ ਆ। ਹੁਣੇ ਹੁਣੇ ਲੁੱਟੀ ਜੇ ਗਲੀ ਚੋਂ। ਹੈਂ, ਕੀ ਕਹਿਣਾ?
ਨਾ ਇਹਨੂੰ ਹੱਥ ਖਿੱਚੀਏ, ਪਰ ਉਹਨੇ ਸਾਲੇ ਨੇ ਲਾ ਹੀ ਦੇਣਾ।
ਭਰਾ ਲਾਉਂਦੇ ਬੜੀ ਜਲਦੀ ਓ। ਆਹ ਵੇਖੋ ਬਾਬੇ ਕਿਤਨੇ ਡਾਇਆ ਜੇ, ਲਾਉਂਦੇ ਬੜੀ ਜਲਦੀ ਭਰਾ।
ਸਹੀ ਤੇ ਡੰਦੇ ਹੈਗੇ ਨੇ ਬਾਬੇ, ਉਹ ਘਰੋਂ ਲਾ ਲੈਂਦੇ ਪੇਚੇ।
ਆਹੋ।
ਮਾਸਾ ਹੀ ਵਧਾਉਂਦੇ ਤੇ ਘਰੋਂ ਪੇਚਾ ਲਾ ਲੈਂਦੇ।
ਗੁੱਡਾ ਭਾਰਾ ਹੋਵੇ ਨਾ ਤੇ ਥੱਲੋਂ ਚੱਕੀਏ, ਗੁੱਡਾ ਭਾਰਾ ਆਪ ਨੂੰ ਹੈਗਾ ਨੀ ਕੋਈ। ਆ ਤਿਰੰਗਾ ਹੈਗਾ ਇੱਕ, ਚੱਲ ਤਲਾਵਾਂ ਤੇ ਪਾਉਣ ਨੂੰ ਫਿਰ।
ਖਿੱਚਾਂ ਖਿੱਚਾਂ।
ਹੱਥ ਵਾਲੀ ਡੋਰ ਹੈ ਤੇਰੀ, ਹੱਥ ਵਾਲੀ ਹੈ ਇਹਲੀ।
ਜਿਹਦੀ ਮਰਜ਼ੀ ਹੋਵੇ, ਹੱਥ ਦੀ ਖਿੱਚੀ ਆ।
ਉਹ ਕਿੰਨੇ ਡੋਰ ਤੇ ਗਿਆ ਯਾਰ।
ਬਾਬੇ ਗੁੱਡੀ ਗਾਡੇ ਵਾਧੂ ਉੱਡਣ ਲੱਗ ਪਈ, ਐਤਵਾਰ ਤੇ ਅੱਜ ਹੈਗਾ ਹੀ ਆ।
ਤੇ ਮਿੱਤਰੋ, ਕੱਲ ਗੁਰਪੁਰਬ ਵੀ ਹੈ ਕੋਈ।
ਆਹੋ ਬਾਬੇ, ਉਹ ਵੀਰ ਨੇ ਗੁੱਡਾ ਲੁੱਟਿਆ ਜੇ। ਉਹ ਵੇਖੋ ਬਿੰਦੀ ਬਿੰਦੀ ਜਿਹੜਾ ਲੱਗਾ ਵਾ, ਉਹ ਵੇਖੋ ਲਾਉਣ ਦਿਆ ਜੇ ਹੁਣ ਬੜੀ ਜਲਦੀ, ਉਹ ਵੇਖੋ। ਤੇ ਆ ਵੀਰ ਨਹੀਂ ਹੁਣ ਅੰਗਦ ਨਹੀਂ ਹੱਥ ਖਿੱਚਣ ਲੱਗੇ ਉਹਨੂੰ। ਖਿੱਚਣਾ ਹੱਥ ਨਾ?
ਹੱਥ ਨਹੀਂ ਖਿੱਚਿਆ ਜਾਣਾ ਸਾਲੇ ਨੂੰ।
ਕਿਉਂ, ਕਿੱਥੇ ਆੜਾ?
ਇਹਨੂੰ ਤੇ ਖਿੱਚੀ
ਓਏ ਉੱਪਰੋਂ ਦੀ ਕਿਉਂ ਹੱਥ ਖਿੱਚਣੇ, ਥੱਲੋਂ ਦੀ ਖਿੱਚ। ਉਹ ਸਾਲਿਆ ਕਿੱਧਰ ਪੇਚਾ ਪੂਰਨਿਆ ਵਾ।
ਓਏ ਪਰੇ ਕਰ ਲੈ, ਪੇਚਾ ਲਾਉਗੇ, ਪੇਚਾ ਲਾਉਣਾ ਹੀ ਆਪਾਂ, ਜਾ ਜੋ ਮਰਜ਼ੀ ਕਰ।
ਆ। ਉਹ ਪਰਾ ਕਰ ਲਾ।
ਓ ਡਰ ਗਿਆ ਈ। ਓਏ ਉਹਨੇ ਚੱਕ ਦੇਣਾ ਭੂਤੀ ਨੇ ਆਪਾਂ ਨੂੰ। ਇੱਧਰ ਪਤੰਗ ਵੀ ਵਧਣ ਦੀ ਆ।
ਗੰਜੀ ਬਾਈ, ਗੰਜੀ ਬਾਈ। ਉਹਦਾ ਕਿੱਥੇ ਚਿੱਟਾ ਗੁੱਡਾ?
ਓ ਵੇ ਉਹ ਆ।
ਪਤੰਗ ਕਿੱਡੀ ਡੋਰ ਤੇ ਗਈ ਸਾਲਿਓ, ਕਿੱਡੀ ਡੋਰ ਤੇ ਗਈ ਪਤੰਗ।
ਬਾਬੇ, ਉਹ ਪਤੰਗ ਵੀ ਜਾਂਦੀ ਜੇ ਉੱਪਰ।
ਪਤੰਗ ਵੀ ਜਾਂਦੀ ਉੱਤੇ।
ਇੱਥੇ ਕਿਤੇ ਡੋਰ ਪੈਣੀ।
ਕਿੱਥੇ ਸਾਲੇ ਦੀ ਡੋਰ ਲੰਘ ਗਈ ਹੋਈ।
ਉਹ ਵੇ ਹੁਣ, ਉਹ ਵੇ। ਉਹ ਲੈ, ਲੈ, ਕਿੱਡੀ ਜਲਦੀ ਬਾਬੇ ਵੇਖ ਲੋ ਖਿੱਚਣ ਦੇ ਆ ਜੇ।
ਉਹ ਕੁੜੀ
ਉਹ ਮਾਰੋ ਹੱਥ, ਕੀ ਕਰਨ ਦੇ?
ਸਾਲਾ ਆਪਣੀ ਗੁੱਡੀ ਗਾਇਬ ਹੋ ਗਈ ਏ।
ਗੁੱਡੀ ਕਿੱਥੇ ਸੀ? ਆ ਹੀ ਲੱਭ ਗਈ, ਲੱਭ ਗਈ, ਲੱਭ ਗਈ ਆ। ਯਾਰ ਇਹਨਾਂ ਨੂੰ ਆ ਵਢਾ ਲੈਣਾ ਚਾਹੀਦਾ ਯਾਰ ਇਹਨਾਂ ਨੂੰ ਆ।
ਆਪਣੀ ਗੁੱਡੀ ਨੀ ਘੁੰਮਣ ਦੀ।
ਗੁੱਡੀ ਮਾਮਾ ਥੋੜਾ ਲੈਣੀ ਜਿੱਦਾਂ ਦੇ ਤੇਰੇ ਹੈਗੇ ਆ। ਉਹਨੇ ਲਾਹ ਲੈਣੀ ਗੁੱਡੀ ਸਾਰੀ, ਲਾ ਲਈ ਲੇਲਾ ਹੁਣ। ਗੁੱਡੀ ਉਹਨੇ ਲਾ ਲਈ ਸਾਰੀ। ਉਸ ਲੈ ਪੇਚਾ ਲੱਗ ਗਿਆ ਹੀ ਆਪਣਾ। ਬਾਬੇ ਪੇਚਾ ਲੱਗ ਗਿਆ ਜੀ ਆਪਣਾ ਉਹੀ ਚਿੱਟੇ ਗੁੱਡੇ ਨਾਲ। ਉਹ ਵੇ ਗੁੱਡੀ ਆਪਣੀ। ਉਹ ਢਿੱਲ ਛਨੱਕਾ ਤਾਂ ਉਹ ਕੀ ਕਰਨ ਦੇ ਜੇ?
ਆਈ ਬੋ।
ਵੱਢੀ ਗਈ ਜੇ।
ਆਈ ਬੋ।
ਆਈ ਬੋ।
ਉਹ ਫੜ ਫੜ ਉਹਦਾ ਇਹ।
ਬਾਬੇ ਹੁਣ ਆਹ ਵਾਲਾ ਗੁੱਡਾ ਡਾਂ ਲੱਗੇ ਆ।
ਛੇਤੀ ਡਾਈਏ ਭਰਾ, ਉਧਰ ਹੀ ਲਾਉਣ ਲੱਗ ਪਿਆ ਈ। ਇਹਦਾ ਵੱਢਣਾ ਕੁੜੀ ਜਾਵੇ ਦਾ।
ਹੈਂ, ਵਧਾਇਆ ਨਹੀਂ ਅਸੀਂ ਤੇ ਆ ਪਹਿਲਾ ਕੰਮ ਹੋ ਗਿਆ ਜੇ ਇਹਦਾ।
ਓਏ ਆ ਡਾ ਡਾ ਚੱਕਰ।
ਟੇਪਾਂ ਹੁਣੇ ਲਿਆਂਦੀ ਆ, ਲਾਓ ਲਾਓ।
ਓਏ ਆ ਡਾਲਾ ਚੱਕ ਦੇ ਇਹਨੂੰ ਵੀ।
ਹੈਂ, ਚੱਲ ਲਿਆ ਡਾ ਯਾਰ, ਉਹਨੇ ਚਿਰ ਤੂੰ ਟੇਪਾਂ ਲਾ ਡੋਨੇ ਉਹਨੇ ਚਿਰ।
ਲਾ ਉਹਨੇ ਵਧਾ ਲਿਆ, ਕੰਮ ਕਰਾ ਲਿਆ।
ਬਾਬੇ ਹੁਣ ਤਿਰੰਗਾ ਪਹਿਲਾਂ ਡੋਨੇ, ਉਹਦਾ ਕੰਮ ਹੋ ਗਿਆ। ਆਲਾ ਡਾ ਡਾ ਤਿਰੰਗਾ ਭਾਰਾ ਕਰਕੇ ਡਾਈ ਥੋੜਾ।
ਭਾਰਾ ਹੀ ਆ।
ਹਾਂ, ਕੋਈ ਨਹੀਂ ਆ, ਟੇਪਿੰਗ ਹੋਣ ਦੀ ਇੱਥੇ।
ਆ ਓਏ ਬਾਬੇ ਦਾ ਖਿੱਲਰ ਗਿਆ ਵਾ।
ਮਾਮਾ ਅੱਜ ਡਾਇਆ ਹੀ ਉਹ ਖਿੱਲਰ ਪਹਿਲਾਂ ਹੀ ਆ।
ਡਾਇਆ ਹੀ ਏ ਥੋੜਾ ਜਿਹਾ ਤੇ ਨਾਲ ਹੀ ਕੰਮ ਇਹਦਾ ਹੋ ਗਿਆ।
ਉਹਨੂੰ ਜੋੜੀਏ ਮਿੰਟੋ ਮਿੰਟ ਹੁਣ।
ਗੁੱਡਾ ਬਣਾਉਣਾ ਈ, ਗੁੱਡਾ ਬਣਾਉਣਾ ਈ ਉਹੀ ਲੋਹੜੀ ਤੇ ਜਿਹੜਾ ਡੋਨੂੰ ਨਾਮ ਵਾਲਾ।
ਕਾਹਦਾ ਬਣਾਵਾਂਗੇ ਛੱਡੀ।
ਉਹ ਬਾਬੇ ਉਧਰ ਆਪਣੀ ਗੁੱਡੀ ਉੱਡਣ ਦੀ ਹਜੇ ਤੇ ਡਾਨੇ ਫਿਰ ਝਾੜਦੇ ਆ।
ਦੇਖਦੇ ਆ।
ਬਾਬੇ ਭੂਤ ਦਾ।
ਓਏ ਆਦਾ ਪਹਿਲਾਂ ਆਹ ਡੋਰ ਲਪੇਟ ਨਹੀਂ ਲੈ, ਨਹੀਂ ਲੈ, 2 ਮਿੰਟ ਰੁਕ ਜਾ। ਆਹ ਡੋਰ ਪਹਿਲਾਂ ਲਪੇਟ ਲਾ, ਬਾਅਦ ਚੋਂ ਸਾਰੀ ਕੀ ਆ ਕਰਮ ਹੋ ਜਾਣਾ ਈ।
ਓਏ ਉਹਨੇ ਸਾਲੇ ਲਾ ਲੈਣਾ ਹੀ ਹੋਵੇ।
ਕੋਈ ਨਹੀਂ ਲਾ ਲੈਂਦੇ, ਪਹਿਲਾਂ ਡੋਰ ਲਪੇਟ ਆਪਣੀ। ਮਾਮਾ ਬਾਅਦ ਚੋਂ ਪੈ ਜਾਊਗੀ, ਕੰਮ ਹੋ ਜਾਊਗਾ ਤੇ ਫੇਰ ਚੰਗਾ ਰਹੇਗਾ।
ਛੱਡ ਤੇ ਦੇ ਤੱਕ ਮੈਂ ਕਿੰਨੀ ਕੁ ਡੋਰ ਆ ਸਾਲੀ।
ਨਹੀਂ ਡੋਰ ਤੇ ਵਾਧੂ। ਓ ਸਿੰਘ ਹੌਲੀ, 2 ਮਿੰਟ ਰੁਕ ਜਾ। ਚੱਲ ਚੱਲ ਚੱਲ, ਪਹਿਲਾਂ ਲਪੇਟ, ਲਪੇਟ ਪਹਿਲਾਂ ਤੂੰ।
ਜਾਣਾ ਹੀ ਤਗੜੀ ਡੋਰ ਤੇ ਮੈਂ ਸਾਲਿਓ। ਚੱਲ ਲੱਗਾ ਹੀ ਉਹ।
ਕਿੱਥੇ ਲੱਗਾ ਵਿੱਚ? ਬਾਬੇ ਪੇਚੇ ਵੀ ਲੱਗੇ ਪਿੱਛੇ। ਚੱਲ ਲਪੇਟ ਪਹਿਲਾਂ, ਫੇਰ ਡੋਨੇ ਆ। ਬਾਬੇ ਇਹਨਾਂ ਦਾ ਵੱਢਿਆ ਫੇਰ ਉਹਨਾਂ ਨੇ
ਓਏ ਉਹਨੇ ਲਾ ਲਿਆ ਹੀ ਭਈਏ ਨੇ।
ਗੁੱਡਾ ਬਾਬੇ ਉਹਨੇ ਲਾ ਲਿਆ।
ਚੱਲ ਸਾਈਡ ਤੇ ਹੀ ਆਪਣੀ ਡੋਰ, ਸਾਈਡ ਤੇ ਹੀ ਆਪਣੀ ਡੋਰ, ਕੋਈ ਨਹੀਂ।
ਕਿੰਨੀ ਡੋਰ ਉਹ ਭਰ ਲਪੇਟਿਆ ਨਾ।
ਆਂਦੇ ਆਂਦੇ ਚੱਲ ਇੱਥੇ ਰੱਖ ਦੇ।
ਹੈਂ, ਆਹੋ ਚੱਲ ਵਧਾ ਫਿਰ। ਆਪਣੀ ਟੇਪਿੰਗ ਹੁੰਦੀ ਆ ਤੇ ਇੱਧਰ ਆਪਣਾ ਗੁੱਡਾ ਵਧਣ ਦਿਆ ਵਾ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਪੂਰਾ ਹੀ ਹੋ ਗਿਆ ਕੰਮ, ਇੱਧਰ ਹੋ ਗਿਆ ਹੀ ਕੰਮ ਸਾਰਾ ਹੀ।
ਕੀ ਹੋ ਗਿਆ ਈ? ਲੈ ਓਏ ਅੜਾ ਨਾ ਨਹੀਂ ਸਾਲੇ। ਹਾਂ ਹੈਲੋ। ਤੂੰ ਮੰਮਾ ਆਪਣਾ ਗੁੱਡਾ ਵਧਣ ਦਿਆ ਉਧਰ, ਉਹ ਵੇਖੋ ਹਵਾ ਚਲਾ ਕੇ ਤੇ ਫੇਰ ਅਸੀਂ ਪੇਚੇ ਲਾਉਣੇ ਸਾਰਿਆਂ ਨਾਲ।
ਮੇਰੇ ਪੇਚਾ ਨਾ ਪਾਈ। ਨਹੀਂ ਕਰਨਾ ਭਰਾਵਾ, ਬਹੁਤ
ਕੀ ਵਧਾ ਤੇ ਤੂੰ, ਕੋਈ ਨਹੀਂ ਵਧਾ ਤੇ
ਓਏ ਆਣ ਜੁਨਾ ਵੀ ਆ, ਇਹਦਾ ਹੋ ਗਿਆ ਕੰਮ ਕਾਰ ਹੋ ਗਿਆ ਦੋਵਾਂ।
ਨਾ ਦੇ ਜੋੜ ਲੈਣਾ। ਤੀਲੇ ਕੱਢ ਲੈ, ਤੀਲੇ ਕੱਢ ਲੈ, ਕੋਈ ਨਹੀਂ।
ਕਿੱਲੇ ਕੱਢ ਲੈ ਲੈਣੀ।
ਨਹੀਂ ਅਸੀਂ ਜੋੜਨਾ ਨਹੀਂ। ਵਧਾ ਵਧਾ ਵਧਾ, ਪੇਚਾ ਨਾ ਲਾਈ ਜੇ, ਪੇਚਾ ਨਾ ਲਾਈ, ਪੇਚਾ ਨਾ ਲਾਈ, ਵਧਾ ਪਹਿਲਾਂ। ਬਾਬੇ ਉਹ ਵੇਖ ਸਕਦੇ ਜੇ, ਉਹਨੇ ਲਾ ਲਿਆ ਜੇ ਉਹ ਪੇਚਾ। ਉਹ ਨਾ ਨਾ ਨਾ,
ਓਏ ਬਚ ਗਿਆ ਈ ਸਾਲਾ।
ਉਹ ਭਰਾ ਤੂੰ ਕੀ ਕਰਨ ਡਿਆ ਵਾ? ਮਮਾ ਹੱਥ ਵਾਲੀ ਡੋਰ ਥੋੜੀ ਨਾ ਵਾ।
ਬਾਬਿਓ ਲਾ ਦੇ, ਲਾ ਦੇ ਹਵਾ 'ਚ, ਹਵਾ 'ਚ ਲਾ ਦੇ।
ਓਏ, ਉਹ ਕਿੱਧਰ ਗਏ? ਆਵਾਜ਼ ਪੂਰੀ ਓ, ਆਵਾਜ਼ ਪੂਰੀ ਹੋਵੇ।
ਹੈਂ, ਵਧਾ ਦੇ, ਕੋਈ ਨਹੀਂ।
ਗਾਇ ਉਹ ਵੇਖ ਲੋ ਕਿੱਥੇ ਲੱਗਾ ਗੁੱਡਾ।
ਗੁੱਡਾ ਹਵਾ 'ਚ ਜੇ ਪੂਰਾ। ਉਹ ਵਾਲਾ ਮਸਾ ਵਾਲਾ।
ਪੂਰਾ ਆਵਾਜ਼ ਗੁੱਡਾ ਕਿਹੜਾ ਆ? ਇੱਕ ਆ ਉੱਡਣ ਦਾ ਸਾਈਡ ਤੇ।
ਉਹ ਪੇਚਾ ਨਹੀਂ ਪੈਣਾ ਚਾਹੀਦਾ,
ਖਾਈ ਗੁੱਡਾ।
ਪੇਚਾ ਪੈ ਗਿਆ ਤੇ ਛੱਡ ਦੂੰਗਾ ਹੀ।
ਤੋੜ ਦੂੰਗਾ ਹੀ ਉਹ।
ਲਾ ਚੱਲਿਆ ਵਾ।
ਉਹ ਮੈਂ ਗਾਂਜੀ ਬੋਏ ਆ ਗਏ।
ਉਹ ਸਾਲੇ ਗੁੱਡੀ ਡੋਰ ਛਡਾਓ, ਡੋਰ ਛਡਾਓ, ਡੋਰ,
ਵੇਖੋ ਤੁਸੀਂ।
ਉਹਨਾਂ ਨੇ ਨਵਾਂ ਗੱਟੂ ਭੂਤ ਕਰਤਾ।
ਡੋਰ ਛਡਾਓ।
ਹੁਣ ਲਾ ਦੇ ਪੇਚਾ ਕੰਜਰ ਤੇ ਉਹਨਾਂ ਹੀ।
ਉਹ ਕੰਜਰ ਦਿਆ, ਡੋਰ ਛਡਾਓ,
ਡੋਰ ਵਾਧੂ ਛਟੀ ਆ।
ਡੋਰ ਛਡਾਈ, ਠੀਕ ਆ।
ਚੱਲ ਜਾਂਦੇ, ਲਾ ਪੇਚਾ, ਇਹਨੂੰ ਚੁੱਕ ਦੇ,
ਉਹਨਾਂ ਨੇ ਉਧਰ ਹੀ ਕਰ ਲਿਆ ਵਾ।
ਉਹ ਤੇ ਤੂੰ ਉਹ ਗਾਂਜੀ ਬੋਏ ਨਾਲ ਲਾ ਦੇ।
ਉਹ ਹੀ ਫੜਿਆ ਗਿਆ ਸੀ ਉਹਨਾਂ ਦਾ ਗੁੱਡਾ।
ਉਹ ਗਾਂਜੀ ਬੋਏ ਨਾਲ ਲਾ ਦੇ।
ਢੇਲ ਛੱਡੇਗਾ ਤੇ ਲਾਉਂਗਾ।
ਉਹ ਇੰਨਾ ਵਧਾ ਨਾ, ਵਧਾ ਨਾ, ਰਹਿਣ ਦੇ।
ਲਾ ਦੇ ਪੇਚਾ।
ਲਾਉਣ ਤੇ ਦਿਆ ਸਿੰਘ।
ਆਈ ਆਂਦਿਆ ਆਂਦਿਆ ਆਂਦਿਆ।
ਉਹ ਪੇਚਾ ਨਹੀਂ ਲੱਗਣਾ ਚਾਹੀਦਾ ਸਾਡੇ ਨਾਲ, ਜੇ ਲੱਗ ਗਿਆ ਨਾ। ਸਾਲੇ ਢੇਲ ਤੇ ਛਡਾਓ, ਪੇਚਾ ਲੱਗਾ ਜੇ।
ਚੱਲ
ਆ ਗਿਆ,
ਆ ਗਿਆ
ਉਹ ਗਿਆ ਈ।
ਆ ਗਿਆ ਏ।
ਨਾ ਨਾ ਨਾ, ਹੱਥ ਨਹੀਂ ਖਿੱਚਣਾ ਸੀ, ਹੱਥ ਨਹੀਂ ਰਹਿਣ ਦੇ।
ਗਾਇਸ, ਇੱਕ ਗੁੱਡਾ ਵੱਢ ਦਿਆ।
ਲੈ ਲੈ
ਇੱਕ ਗੁੱਡਾ ਬਾਬੇ ਵੜਤਾ ਜੇ।
ਜਾ, ਫੜੀ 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 ਨੱਕ ਤੇ ਤੇਰਾ।
ਹੱਥ, ਓਏ ਹੱਥ ਲਾ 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 ਲਾ, ਥੋੜਾ ਜਿਹਾ ਲਾ ਲਾ।
ਚੱਲ।
ਵੇਖੋ ਕਿੱਥੇ ਲੱਗਾ ਜੇ।
ਤੇ ਬਾਬੇ ਹੁਣ ਅਸੀਂ ਪਤੰਗ ਡੋਰ ਲੱਗੇ ਆ ਭਾਰੀ ਕਰਕੇ, ਭਾਰੀ ਕਰਕੇ ਡਾਈ।
ਆਹੋ।
ਵੇਖੀ ਨਾਲ ਨਹੀਂ ਟਿਕਣ ਦੇਣੀ ਕੋਈ ਵੀ।
ਹੋ ਗਈ ਓਏ ਪੂਰੀ ਐਂਡ।
ਚੱਲ ਮੈਨੂੰ ਡਾ ਲੈਂਦੇ, ਤੇਰਾ ਪੇਚਾ ਵਾ।
ਆਹੋ ਡਾਲੀ।
ਤਰਾ ਲਾ ਲੈ ਲੋ, ਤਰਾ ਲਾ ਲਾ। ਪਰਨਾ ਮੁੰਡੇ ਹੁਣ ਨਵੇਂ ਨਵੇਂ ਪਾਉਂਦਾ ਪਰਨੇ ਹੁਣ ਰੋਜ਼। ਬਾਬੇ ਇੰਨੇ ਵੱਢਿਆ ਜੇ ਆਪਣਾ।
ਇਹ ਤਾਂ ਆਪਾਂ ਥੱਲੋਂ ਨਹੀਂ ਚੁੱਕਣ ਹੀ ਨਹੀਂ ਦੇਣਾ ਸਾਲੇ ਨੂੰ।
ਵੇਖੀ ਥੱਲੋਂ ਚੁੱਕਣ ਹੀ ਨਹੀਂ ਦੇਣਾ ਅਸੀਂ। ਇੱਕ ਵੱਢ ਕੇ ਕੋਈ ਨਹੀਂ ਵੱਢਿਆ ਵਾ, ਚੱਲ ਉਹਦੀ ਨਹੀਂ ਕੋਈ ਟੈਨਸ਼ਨ ਲਈਦੀ, ਅਸੀਂ ਇੱਕ ਵੱਢਤਾ ਵਾ।
ਅਸੀਂ ਥੱਲੋਂ ਚੁੱਕ, ਆਹ ਅਸੀਂ ਇੱਕ ਵੱਢਤਾ ਵਾ ਹੱਥ ਮਾਰ ਕੇ, ਦੋ ਵੱਡੇ ਸੱਚ, ਇੱਕ ਚਿੱਟਾ ਉਹਦਾ ਭਈਏ ਦਾ,
ਆਹੋ ਆਹੋ,
ਗਿੱਲੇ ਗੱਟੂ ਫੜੀ।
ਹੱਥ ਮਾਰ ਕੇ ਤਲਾਵਾਂ ਹੀ।
ਗੱਟੂ ਫੜ, ਗੱਟੂ ਫੜ, ਗੱਟੂ ਫੜ। ਬਾਬੇ ਆਪਣੀ ਪਤੰਗ ਉੱਡਣ ਲੱਗੀ ਆ, ਫੇਰ ਵੇਖਿਓ ਅਸੀਂ ਨਾਲ ਨਹੀਂ ਝਿੜਕਣ ਦੇਣਾ। ਭਾਰੀ ਕਰਕੇ ਡਾਵਾਂਗੇ ਫਿਰ।
ਮੋਟੇ ਬੰਨੇ ਹੋ ਕਿ ਪਤਲੇ ਬੰਨੇ?
ਜਿਹੜੇ ਮਰਜ਼ੀ ਬੰਨੇ ਫੜ ਲਾ, ਸੇਮ ਹੀ ਆ ਦੋਵੇਂ।
ਪਤਲੇ ਬੰਨੇ ਫੜਦੇ
ਤਰਾ ਲਾ ਲੈ ਰੋ, ਤਰਾ ਲਾ ਲੈ।
ਪੈਰੀ
ਭਾਰੀ ਆ ਸਿੰਘ।
ਯਾਰ ਮਾਮਾ ਭਾਰੀ ਵੇ।
ਉਹ ਰੁਕ ਜਾ। ਬਾਬੇ ਇਹਨਾਂ ਨੇ ਪਤੰਗ ਵਢਾਤੀ ਜੇ ਤੇ ਰਿਕਾਰਡ ਨਹੀਂ ਕੀਤੀ। ਜਾਓ ਯਾਰ, ਰਿਕਾਰਡ ਨਹੀਂ ਕੀਤੀ। ਇਤਨਾ ਉਹਨਾਂ ਨੇ ਹੱਥ ਖਿੱਚਤਾ ਵਾ, ਉਹ ਵੇਖੋ, ਉਹ ਰਿਜਾਈ ਨੇ ਉਹਨਾਂ ਨੇ ਹੱਥ ਖਿੱਚਤਾ।
ਜਾਲਾ ਲੈ ਜਾ ਤੂੰ ਚੰਗਾ ਉਹ
ਅਸੀਂ ਉਹਨਾਂ ਨੂੰ ਕਿਹਾ ਵੀ ਵਧਾ ਲੈਣ ਦੋ ਤੇ ਉਹ ਹੱਥ ਖਿੱਚਤਾ ਤੇ ਲੁੱਟ ਲਈ ਫਿਰ।
ਜਿਹੜਾ ਲਿਆਉਂਦਾ ਹੀ ਕਰਨ।
ਤਾਂ ਲਾਈਓ।
ਕਿਹੜੇ ਮੂੰਹ ਜਾ ਪੱਦੜ ਹੀ ਲੈ ਆ ਉਸ ਤਰ੍ਹਾਂ ਦਾ ਕੋਈ।
ਜਦੋਂ ਤੈਨੂੰ ਪਹਿਲਾਂ ਕਿਹਾ ਸੀਗਾ ਗੁੱਡਾ ਲੈਣ ਚੱਲਾਂ ਵਾਂ।
ਤੇ 5 ਰੁਪਏ।
ਨਹੀਂ ਨਹੀਂ ਨਹੀਂ, ਗੁੱਡਾ ਨਹੀਂ ਹੋਣਾ ਚਾਹੀਦਾ।
ਆਹੋ, ਤੇ ਹੁਣ ਲੈ ਆ, ਤੇ ਹੁਣ ਹੀ ਲੈ ਆ। ਹੈਂ ਦੱਸ,
ਮੈਂ ਨਹੀਂ ਜਾਣਾ, ਲੈ ਫੜ ਪੈਸੇ 5 ਰੁਪਏ।
ਹੁਣ ਫੜ ਲਾ ਘੁੱਟ ਕੇ।
ਮੇਰਾ
ਤੇ ਹੁਣ ਆਲਾ ਗੁੱਡਾ ਡੋ ਲੱਗੇ ਜੇ। ਉਹ ਹੱਥ ਖਿੱਚਣ, ਹੱਥ ਨਾਲ ਨਾ ਖਿੱਚਦੇ, ਸਾਨੂੰ ਹਵਾ ਚ ਲਾ ਲੈਣ ਦੋ। ਫੇਰ ਵੇਖੀ ਹਵਾ ਚ ਇੱਕ ਵਾਰੀ ਲੱਗ ਗਿਆ ਨਾ ਆਪਣਾ ਗੁੱਡਾ।
ਵਢਾ ਲਿਆ ਹੀ, ਵਢਾ ਲਿਆ ਹੀ ਉਹਨਾਂ ਨੇ।
ਵਢਾ ਲਿਆ ਉਹਨਾਂ ਨੇ। ਚੱਲ ਫਿਰ ਵਧਾ ਦੇ ਫਿਰ ਅੱਜ।
ਮੰਮਾ ਨਾਲੇ ਤੋੜ ਕੇ ਸੁੱਟਤਾ ਹੀ ਉਹਨੇ।
ਅੱਜ ਹੀ ਵਧਾਉਣਾ ਔਰ ਪਰਸੋਂ ਵਧਾਉਣਾ ਉਹਨਾਂ।
ਤੋੜ ਕੇ ਸੁੱਟ ਦਿੰਦੇ ਭਰਾ, ਉਹ ਕਹਿੰਦਾ ਕੱਚੀ ਹੋ ਜਾਂਦੀ ਡੋਰ।
ਚਲ ਆ, ਚਲ ਆ ਹੁਣ।
ਹੈਂ, ਵਧਾ ਦੇ ਫਿਰ ਅੱਜ। ਬਾਹ ਆਪਣਾ ਕੋਈ ਹੱਥ ਹੁੱਥ ਨਾ ਨਾ ਮਾਰੇ, ਫੇਰ ਹੋਰ ਨਹੀਂ ਕੋਈ ਟੈਨਸ਼ਨ। ਧਿਆਨ ਨਾਲ ਸਿੰਘ।
ਲੈ ਪੈਰਾਂ 'ਚ ਡੋਰ ਹੀ ਤੇਰੇ।
ਕਿਸੇ ਤੇਰੇ ਪੈਰਾਂ 'ਚ ਡੋਰ ਹੈਗੀ ਆ, ਮੇਰੇ ਹੀ ਆ।
ਉਹ
ਚੱਪਲ ਹੀ ਬੜਾ ਏ, ਚੱਪਲ ਹੀ ਬੜਾ ਏ।
ਹੁਣੇ ਵੱਧ ਜਾਣਾ, ਜਾ ਹਵਾ 'ਚ ਲੱਗ ਗਿਆ।
ਹਵਾ 'ਚ ਲੱਗ ਗਿਆ ਫੇਰ ਅਸੀਂ ਨਾਲ ਨਹੀਂ ਟਿਕਣ ਦੇਣਾ ਕੋਈ ਵੀ। ਇੱਕ ਵਾਰੀ ਬਸ ਇਹ ਗੁੱਡਾ ਹਵਾ 'ਚ ਲੱਗ ਜੇ।
ਉਹ ਤੇਰੀ ਹੁਣੇ ਹੀ ਹਵਾ 'ਚ ਲੱਗ ਗਈ ਓਏ।
ਜੋਤੇ ਨੇ ਵੱਢਤਾ ਹੀ ਉਹਦਾ, ਦੋਵੇਂ ਗੁੱਡੇ ਵਢਾ ਲਏ ਈ ਉਹਨੇ।
ਕਿੰਨਾ ਨੇ?
ਜੋਤੇ ਨੇ ਵੱਢਤਾ ਹੀ ਉਹਦਾ, ਹਰਸ਼ ਦਾ ਵੱਢਤਾ ਜੋਤੇ ਨੇ।
ਜੋਤੇ ਨੇ ਵੜਤਾ ਵਾ। ਹਾਂ, ਬੇਇੱਜ਼ਤੀ ਹੋ ਗਈ ਜੋਤੇ ਦੀ। ਓਏ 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 ਸਿੰਘ, ਧਿਆਨ ਨਾਲ। ਇਹ ਸਾਲਾ ਚੱਪਲ ਹੀ ਬੜਾ ਵਾ, ਵੱਧ ਜਾਣਾ ਵਾ।
ਲੱਪੜੋਇਆ ਲਿਪੜੂ।
ਮਾਮਾ ਅੜਾ ਅੜੂ ਨਾ ਲਈ ਹੁਣ ਬਸ, ਹੋਰ ਨਹੀਂ ਕੋਈ ਟੈਨਸ਼ਨ।
ਇਹ ਨਾ ਵੈਸੇ ਹੈਗਾ ਵਾ ਉਹ ਚੰਦਾ
ਇੰਨੇ ਮਾਮਾ ਪਤੰਗ ਉੱਪਰ ਨਹੀਂ ਕੀਤੀ ਇਹਨੇ ਨਾ, ਉਹਨਾਂ ਨੇ ਹੱਥ ਖਿੱਚਿਆ, ਇਹ ਹੁਣ ਹੱਥ ਖਿੱਚਣ ਦੇ ਸੀ, ਇੰਨੇ ਸਾਰੇ ਹੋਰ ਛੱਡੀ ਗਿਆ ਢਿੱਲ।
ਪਤੰਗ ਨਾਲ ਹੀ ਲੱਗੀ ਤੇ।
ਆਹੋ, ਵੱਧ ਜਾ ਸਾਲਿਆ, ਕੀ ਕਰਨ ਡਿਆ ਵਾ? ਵਧਣ ਕਿਉਂ ਨਹੀਂ ਦਿਆ ਇਹ ਸਿੰਘ?
ਸਿੰਘ ਨੂੰ ਡਾਉਣਾ ਨਹੀਂ ਹੁੰਦਾ ਗੁੱਡਾ ਤੇ ਸਿੰਘ ਨੂੰ
ਉਹ ਸਾਲਿਆ ਹਵਾ ਜਿੰਨਾ ਲਿਪੜਿਆ ਉਹ ਹਵਾ ਨੀ ਮੰਗਣ ਡਿਆ।
ਡੋਣਾ
ਹਵਾ ਨਹੀਂ ਮੰਗਣ ਦਿਆ।
ਕਿਸੇ ਨੇ ਸੁਣਾ ਨਾ।
ਕਦੀ ਖਾਦਾ ਹੀ ਉਹ, ਕਦੀ ਖਾਦਾ ਹੀ ਬਰੂਸ਼ੇਟਾ
ਬਰੂਸ਼ੇਟਾ ਹੋ ਗਿਆ ਹੁੰਦਾ।
ਹੁੰਦੇ ਆ ਕੋਈ ਚੀਜ਼ ਬਰੂਸ਼ੇਟਾ।
ਮੰਮਾ ਇਹ ਮਤਲਬ ਕਿ ਥੱਲੋਂ ਚੱਕਣ ਵਾਲਾ ਮੈਂ ਹੈਗਾ ਹੀ, ਥੱਲੋਂ ਚੱਕਣ ਨੂੰ, ਥੱਲੋਂ ਚੱਕਣ ਨੂੰ ਹੀ ਇਹ ਗੁੱਡਾ।
ਆਹੋ,
ਬਾਹ ਹਵਾ ਚਲਾ।
ਪਹਿਲਾਂ ਪੈਰਾਂ 'ਚ ਡੋਰ ਤੇ ਛੱਡੋ ਪ੍ਰਧਾਨ ਜੀ।
ਪ੍ਰਧਾਨ ਜੀ, ਪੈਰਾਂ 'ਚ ਡੋਰ ਤੇ ਹੈਗੀ ਨਹੀਂ ਕਿਸੇ ਨੇ।
ਓਏ ਆ ਗਈ ਆ ਦਮਯੰਗਰ।
ਓਏ
ਪੀਲੇ ਗੱਟੂ ਨਾਲ ਡਾਣ ਨਾ ਫੇਰ ਨਹੀਂ ਨਾਲ ਪੈਣਾ। ਪੀਲੇ ਗੱਟੂ ਨਾਲ ਪੈ।
ਕੱਚੀ ਡੋਰ ਆਉਂਦੀ ਪੀਲੀ, ਤੈਨੂੰ ਪਤਾ ਵੀ ਆ, ਬੜੀ ਕੱਚੀ ਆਉਂਦੀ ਡੋਰ।
ਓਏ ਉੱਪਰ ਗੁੱਡਾ ਹੀ ਲਾ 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 ਲਾ, ਢਿੱਲ ਛੱਡ। ਬਾਬੇ ਗੁੱਡਾ ਦੀ ਵੇਖ ਹੀ ਸਕਦੇ ਹੈਂ।
ਮੈਂ ਤਾਂ ਦੋਵੇਂ ਗੁੱਡੇ ਹੋ ਗਏ।
ਹੋ ਗਏ ਦੋਵੇਂ, ਜੋਤੇ ਨੇ ਵੜਤਾ ਹੀ ਇੱਕ।
ਹੱਥ ਮਾਰ ਲੱਗੇ ਨਾ ਪੁੱਛਿਆ।
ਬਾਬੇ ਗੁੱਡਾ ਤੁਸੀਂ ਵੇਖ ਹੀ ਸਕਦੇ ਜੇ, ਹਵਾ 'ਚ ਲੱਗਾ ਪੂਰਾ।
ਗੱਟੂ ਇੱਕ ਹੋਰ ਖੋਲਤਾ ਈ ਉਹਨਾਂ
ਵੇਖੋ ਹਵਾ 'ਚ ਹੀ ਪੂਰਾ ਹਵਾ 'ਚ।
ਬਰਾਊਨ ਜਿਹਾ।
ਲੈ ਕਿੱਥੇ ਮੱਥੇ ਤੇ ਲਾਤਾ ਈ।
ਥੱਲੇ ਰੱਖ ਥੋੜਾ ਗੁੱਡਾ ਯਾਰ।
ਇਹ
ਬਾਬੇ ਉਹ ਮੱਛੀ ਜੀ ਉੱਡੀ ਸੀ ਥੱਲੋਂ, ਕਿੱਧਰ ਗਈ?
ਉਹ ਮਾਮਾ ਟੁੱਟ ਗਈ।
ਓਏ ਓਏ, ਫੜੀ ਵੀ ਗਈ ਆ ਉਹ।
ਉਹ ਵੀ ਉਹ ਜੇ ਬਾਬੇ ਮੱਛੀ ਕਿਸੇ ਨੇ ਵਧਾਉਣਾ ਨਾ ਸੀ।
ਉਹ ਫੜੀ ਗਈ।
ਓਏ ਓਏ ਵਧਾ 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 ਗੁੱਡਾ, ਵਧਾ ਗੁੱਡਾ ਵਧਾ।
ਸਾਲਾ ਐਂ ਲੱਗਣ ਡਿਆ ਕਿੰਨਾ ਵੱਡਾ ਗੁੱਡਾ ਈ ਉਹ ਡਾਇਆ।
ਗੁੱਡਾ ਵੱਡਾ ਲੱਗਣ ਦਿਆ ਬਾਬਿਓ।
ਉਹ ਉੱਥੋਂ ਵੱਢਿਆ ਗਿਆ ਸੀ। ਇੱਧਰ ਆ, ਤੈਨੂੰ ਵਿਖਾਨਾ ਆ।
ਕਿੱਥੋਂ?
ਉਹ ਵੇਖਣ ਨੀ ਟੈਂਕੀ ਜੀ, ਉਹ ਜਿੱਥੇ ਮੁੰਡਾ ਜਿਹਾ ਚੜਿਆ ਵਾ, ਉਹ ਹੈ ਉਹ ਜਿੱਥੇ ਮੁੰਡਾ ਚੜਿਆ ਵਾ।
ਆਹੋ।
ਉੱਥੋਂ ਹੱਥ ਵੱਜਾ ਈ ਉਹਨੂੰ, ਹੱਥਾਂ ਤੋਂ ਹੀ।
ਤੇ ਫੇਰ ਤੂੰ ਵੜਿਆ, ਡੋਰ ਆਈ ਸੀ ਨਾਲ?
ਮੈਂ ਉਹ ਉੱਥੇ ਹੀ ਜਾਂਦਾ ਸੀਗਾ। ਮੈਂ ਕਿਹਾ ਲੈ ਤੇਰੀ ਗੁੱਡੀ ਡਾ ਕੇ ਦਿੰਨਾ ਵਾ, ਇਸੇ ਬਹਾਨੇ ਗਿਆ ਸੀ, ਲੁੱਟਣ ਦੇ ਬਹਾਨੇ ਹੀ।
ਓਏ ਤੂੰ ਰੱਖ ਜਿਹੜਾ ਪੇਚਾ ਲਾਣਾ ਹੋਊਗਾ ਨਾ, ਤੇ ਉਹ ਮਤਲਬ ਕਿ ਉਹ ਪੇਚ ਉਹਦੇ ਨਾਲ ਪੇਚਾ ਲਾਈ ਜਿਹੜਾ ਲਾਣਾ ਹੋਊਗਾ ਏਦਾਂ।
ਤੇ ਜਦੋਂ ਮੈਂ ਫੜ ਲਿਆ, ਆਂਦਾ ਉਹ ਕਿੱਡਾ ਚਲਾਕ ਈ। ਉਹ ਡਿਸ਼ ਲਾਗੋਂ ਫੜਿਆ ਮੈਂ ਗੁੱਡਾ।
ਹੱਥ ਮਾਰਨ ਵਾਲਾ ਬੜਾ ਗੰਦਾ ਕੰਮ ਲੱਗਦਾ ਈ ਮੈਨੂੰ, ਪਰ ਜਦੋਂ ਮੈਂ ਹੱਥ ਮਾਰਦਾ ਉਦੋਂ ਨਹੀਂ ਲੱਗਦਾ। ਜਦੋਂ ਲੋਕੀ ਹੱਥ ਮਾਰਦੇ ਨਾ ਉਦੋਂ ਮੈਨੂੰ ਮਤਲਬ ਕਿ ਸਹੀ ਜਿਹਾ ਨਹੀਂ ਲੱਗਦਾ, ਯਾਰ ਇਹਨਾਂ ਨੇ ਕਿਉਂ ਹੱਥ ਖਿੱਚਿਆ ਵਾ। ਜਦੋਂ ਮੈਂ ਮਾਰਦਾ ਉਦੋਂ ਸਹੀ ਲੱਗਦਾ ਮੈਨੂੰ। ਨਹੀਂ ਯਾਰ ਹੱਥ ਖਿੱਚਣੇ ਚਾਹੀਦੇ ਆ।
ਨਹੀਂ, ਇੱਕ ਤਿਰੰਗਾ ਆ ਉਹ
ਹੈਂ?
ਉਹ ਤਿਰੰਗਾ ਵਾ।
ਓਏ ਬਾਬੇ ਗੁੱਡਾ ਇਹਨੇ ਹੱਥ ਖਿੱਚਦਾ ਜੀ ਆਪਾਂ ਨੂੰ। ਜੋ ਬੜੀ ਡੋਰ ਹੋ ਗਿਆ ਜੇ ਬਾਬੇ ਆਪਣਾ ਗੁੱਡਾ, ਉਹ ਵੇਖੋ ਮੰਮਾ ਬੜੀ ਡੋਰ ਹੋ ਗਿਆ, ਹਵਾ 'ਚ ਲੱਗਾ ਸੀ ਪੂਰਾ। ਯਾਰ ਤੂੰ ਉਧਰ ਨਹੀਂ ਜਾਣਾ ਸੀ ਯਾਰ।
ਉਹ ਵਾਹ ਮਾਮਾ ਘੁੰਮਣ ਵੀ ਨਹੀਂ ਦਿਆ, ਨਹੀਂ ਤਾਂ ਮੈਂ ਥੱਲੇ ਮਾਰਦਾ ਹੱਥ ਉਹਨੂੰ ਵੀ।
ਇਹਨੇ
ਉਹ ਫੜਿਆ ਗਿਆ ਸੀ। ਲਪੇਟਾ ਹੁਣ ਕੇ ਕੀ ਕਰਨ ਦੇ ਜੇ? ਇੱਥੋਂ ਸਾਡਾ ਦੂਜੀ ਵਾਰੀ ਇੱਥੋਂ ਵੱਢਿਆ ਗਿਆ ਸੀ ਲੱਗੋਂ ਸਾਡੀ ਕਿੰਨੀ
ਇਹ ਯਾਰ ਗਲਤ ਗੱਲ ਆ।
ਦੂਜੀ ਵਾਰੀ ਲਾਗੋਂ ਵੱਢਤਾ ਸੀ। ਤੇ ਬਾਬੇ ਹੁਣ ਅਸੀਂ ਆਪਣੇ ਕੋਠੇ ਆ ਗਏ ਆ, ਕਿਉਂਕਿ ਉਧਰ ਗੁੱਡੀ ਘੱਟ ਹੋ ਗਈ ਸੀ ਤੇ ਹੁਣ ਅਸੀਂ ਇੱਧਰ ਆਏ ਡਾਉਣ ਲੱਗੇ ਹੁਣ ਅਸੀਂ ਆਲੀ ਗੁੱਡੀ ਤੇ ਚੱਲ ਵਧਾ। ਤੇ ਬਾਬੇ ਗੁੱਡੀ ਆਪਣੀ ਵੇਖ ਸਕਦੇ ਤੁਸੀਂ ਵਧਣ ਦੀ ਆ ਤੇ ਪੇਚੇ ਲਾਵਾਂਗੇ ਹੁਣ। ਤੇ ਯਾਰ ਆਪਣਾ ਵਾਲਾ ਗੁੱਡਾ ਵੱਢਿਆ ਨਹੀਂ ਜਾਣਾ ਸੀ ਯਾਰ।
ਔਰ ਉਹਨੇ ਢਿੱਲ ਨੀ ਨਾ ਛੱਡੀ, ਉਹ ਪਰਾਂ ਚਲ ਗਿਆ ਵਾ ਆ ਕੀ।
ਆਹੋ ਨਹੀਂ ਥੋੜੀ ਜਿਹੀ ਅੜ ਗਈ ਥੱਲੇ ਨੂੰ। ਉਹ ਫੜ ਲਾ ਜੋਤੇ ਨੇ, ਫੜ ਲੈਣੀ ਹੈ, ਤੋੜ ਲੈਣੀ ਜੋਤੇ ਨੇ।
ਹਵਾ ਘੱਟ ਹੋ ਗਈ ਯਾਰ ਅਸੀਂ ਆਏ ਤੇ।
ਪਹਿਲਾਂ ਮੰਮਾ ਥੱਲੇ ਆ ਚਲੀ ਗਈ ਉੱਧਰ, ਮੈਂ ਲੁੱਟ ਲੈਣੀ ਸੀ। ਉਹ ਤੇਰੀ।
ਓਏ ਅੜ ਜਾਣੀ, ਕੰਮ ਹੋ ਗਿਆ ਈ ਇਹਦਾ।
ਆ ਮੰਮਾ ਬਾਰ ਬਾਰ ਆਵੇ ਅੜੀ ਜਾਂਦੀ ਇੱਥੇ।
ਕੰਮ ਹੋ ਗਿਆ ਈ, ਅੜ ਗਈ ਤੇ ਗੁੱਡੀ।
ਭਾਈ ਤੇ ਪੇਚਾ ਲੱਗ ਚੱਲਾ, ਵੇਖੋ ਤੁਸੀਂ। ਓਏ ਲੈ ਲੈ ਕੱਢ ਹੀ ਲਿਆ ਪੇਚਾ।
ਕੱਢ ਲਿਆ ਬਾਬੇ ਉਹ ਪੇਚਾ। ਭਰਾ ਕੱਢ ਲੈਂਦਾ ਈ ਉਹ।
ਕੱਢ ਲੈਂਦਾ ਯਾਰ, ਸਾਹਮਣੇ ਡਾਇਆ ਇਹਨੇ। ਓਏ ਆਹ ਘਰ ਤੋਂ ਡਾਇਆ ਜੀ। ਹਾਏ।
ਗੁੱਡੀ ਆਪਣੀ ਇੱਕ ਤੇ ਹੱਥ ਵਾਲੀ ਨਹੀਂ ਆ।
ਹੱਥ ਵਾਲੀ ਗੁੱਡੀ ਨਹੀਂ ਆ ਤੇ ਸੈੱਟ ਕਰ ਲਈਏ ਫਿਰ ਲਾ ਕੇ।
ਨਹੀਂ, ਰਹਿਣ ਦੇ, ਫੇਰ ਹੁਣ ਹੱਥ ਖਿੱਚਦੇ।
ਹੱਥ
ਉਹ ਥੱਲੇ ਕਰੀ ਜਾਂਦੇ ਆ, ਰਹਿਣ ਦੇ। ਹੁਣ ਨਹੀਂ ਕਰਦਾ, ਹੁਣ ਠੀਕ ਹੀ, ਹੁਣ ਵੱਜਣਾ ਹੀ ਨਹੀਂ ਹੱਥ।
ਲਮਕਾ ਨਹੀਂ ਜਾ।
ਨਹੀਂ ਲਮਕਾਉਣੀ। ਹਾਏ, ਉਹ ਕਿਤੇ ਗੁੰਝਲ ਪੈ ਗਈ ਜੇ। ਕੰਮ ਹੋ ਗਿਆ ਇੱਧਰ। ਓਏ
ਗਈ ਏ ਚਲੇ।
ਵੜਤੀ ਏ। ਉਹ ਗੁੱਡੀ ਛਡਾ, ਗੁੱਡੀ ਛਡਾ, ਗੁੱਡੀ ਛਡਾ, ਓ ਗੁੱਡੀ ਛਡਾਈ ਯਾਰ।
ਲੈ ਐਨੂੰ ਕਰਕੇ ਛੱਡਾ ਲਾ।
ਛਡਾਈ। ਸਾਲਾ ਛਡਾਉਂਦਾ ਨਹੀਂ।
ਚਲੋ ਆ ਗਈ ਬੱਬਿਓ।
ਆ ਗੁੰਝਲ ਪੈ ਗਈ ਯਾਰ, ਖੋਲੀ। ਤੇ ਬਾਬੇ ਗੁੱਡਾ ਉਹ ਵੀ ਆਪਣਾ ਬੋ ਹੋ ਗਿਆ ਜੇ। ਤੇ ਭਰਾ ਰਿਕਾਰਡਿੰਗ ਕਰ ਲਿਆ ਕਰੋ ਗੁੱਡੇ ਬੋ ਹੋਣ ਦੀ।
ਕਿਉਂ?
ਗੁੱਡੇ ਬੋ ਹੋਣ ਦੀ ਰਿਕਾਰਡਿੰਗ ਨਹੀਂ ਕਰਦੇ।
ਭਰਾ, ਇੱਜ਼ਤ ਬਚਾਣੀ ਆ।
ਤੈਨੂੰ ਤਾਂ ਪਹਿਲਾਂ ਕਿਹਾ ਸੀ ਚੁੱਕ ਲਾ ਗੁੱਡਾ।
ਗੁੱਡਾ ਯਾਰ ਬੋ ਕਰਤਾ ਉਹਨੇ ਯਾਰ।
ਇੰਨਾ ਲਾ।
ਗੁੱਡਾ ਹੈਗਾ ਹੀ ਕੋਈ, ਗੁੱਡਾ ਹੈਗਾ ਹੀ। ਇਹਦੇ ਗੱਟੂ ਗੁੱਡਾ।
ਓਏ ਕਿਹੜੀ ਲਾ ਯਾਰ।
ਤੇ ਬਾਬਿਓ, ਕਿੱਦਾਂ ਦਾ ਲੱਗਾ ਤੁਹਾਨੂੰ ਵਲੋਗ? ਵਲੋਗ ਵਧੀਆ ਲੱਗਾ ਹੋਊਗਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਸੋ ਬਾਬਿਓ, ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਟਾਟਾ, ਗੁੱਡ ਬਾਏ।